ਇਵੇਂ ਆ, ਗੋਡਾ ਵੱਢ ਕੇ ਦੇ ਦੇਣੇ। ਹੁਣ ਇਹ ਕਸਟਮਰ ਨੂੰ ਜਾਣਾ, ਇਹ ਨਕੋਦਰ ਜਾਣਾ ਹੁਣ।
ਇਹ ਜਿਵੇਂ ਅੱਛਾ, ਗੋਡਾ ਵੱਢ ਕੇ ਐਵੇਂ।
ਹਾਂ, ਇਹ ਨਕੋਦਰ ਭੇਜਣਾ ਵਾ। ਕੰਡੀਸ਼ਨ ਦੇਖੋ,
ਉਹ ਖੜਾ ਯਾਰ, ਟਾਇਰ ਨਵਾਂ ਹੀ ਪਿਆ ਤਾਂ ਜਮਾ।
ਨਵਾਂ ਖੜਾ, 250 ਰੁਪਏ ਕਿਲੋ, ਜਿਹੜਾ ਮਰਜ਼ੀ ਲੈ ਲਓ।
ਅੱਛਾ, ਇਹ ਵੀ 250 ਰੁਪਏ ਕਿਲੋ ਦੀ ਬਾਈ।
250।
ਡਿਲੀਵਰੀ ਜਿਵੇਂ ਕਿੱਦਾਂ, ਕੋਈ ਫੋਨ ਆ ਗਿਆ?
ਫੋਨ ਆ ਗਿਆ, ਅਸੀਂ ਬੱਸ ਤੇ ਰਖਾ ਦਿੰਨੇ ਆ, ਤੁਹਾਡੇ ਕੋਲ ਬੱਸ ਪਹੁੰਚਦੀ ਹੋਵੇ।
ਅੱਛਾ, ਬਸ ਠੀਕ ਆ। ਉਹ ਈਟੀਓਸ ਬਾਈ, ਈਟੀਓਸ ਦਾ ਸਮਾਨ ਦੇਖ ਲਓ ਇਸ ਟਾਈਮ ਕਿਹੜਾ ਕਿਹੜਾ ਪਿਆ।
ਹਾਂਜੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਜੇ ਤੁਸੀਂ ਥੋੜ੍ਹਾ ਜਿਹਾ ਵੀ ਸਕਿੱਪ ਕਰਤਾ, ਗੱਡੀਆਂ ਨਿਕਲ ਜਾਣਗੀਆਂ ਜਿਹੜੀਆਂ ਤੁਹਾਡੇ ਦੇਖਣ ਯੋਗ ਹੋਣਗੀਆਂ। ਸੋ ਵੀਡੀਓ ਨੂੰ ਪੂਰੀ ਦੇਖਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।
ਨਹੀਂ ਹੁੰਦਾ ਜ਼ਿਆਦਾਤਰ।
ਅੱਛਾ, ਕਰੋ ਬਾਈ ਚੈੱਕ, ਓਰੀਜਨਲ ਹੀ ਹੈ ਹਨਾ ਇਹ?
ਹਾਂ, ਇਹ ਓਰੀਜਨਲ ਭਾਜੀ, ਦੇਖੋ ਇਧਰ ਸਾਰਾ ਹੀ ਇਸ ਦਾ 16 ਮਾਡਲ ਦਾ ਨਾਲੇ।
ਇਹ ਕਿੰਨੇ ਕੁ ਦਾ? ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ ਤੇ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਆ। ਤੇ ਮੈਂ ਫੇਰ ਪਹੁੰਚ ਗਿਆ ਸਾਧੂਗੜ੍ਹ ਸ਼ਕਤੀ ਬਾਈ ਉਹਨਾਂ ਕੋਲ, ਤੇ ਬਾਈ ਉਹਨਾਂ ਕੋਲ ਸਮਾਨ ਪਿਆ ਜਿਹੜਾ ਇਸ ਟਾਈਮ ਆਪਾਂ ਤੁਹਾਨੂੰ ਉਹ ਦਿਖਾਵਾਂਗੇ, ਤੇ ਨਾਲ ਸ਼ਕਤੀ ਬਾਈ ਨਾਲ ਗੱਲਬਾਤ ਕਰਾਉਂਦੇ ਆਪਾਂ। ਤੇ ਜਿਹੜਾ ਜਿਹੜਾ ਸਮਾਨ ਆਪਣੇ ਕੋਲ ਇਸ ਟਾਈਮ ਹੈਗਾ, ਬਹੁਤ ਬੰਦੇ ਬਾਈ ਫੋਨ ਕਰੀ ਜਾਂਦੇ ਬਾਈ ਕਿਹੜਾ ਸਮਾਨ ਹੈਗਾ ਵੀ ਕਿਹੜਾ ਨਹੀਂ ਹੈਗਾ ਹਨਾ। ਤੇ ਮੈਂ ਤੁਹਾਨੂੰ ਦਿਖਾਣਾ ਇਸ ਟਾਈਮ ਆਪਣੇ ਕੋਲ ਕਿਹੜਾ ਸਮਾਨ ਹੈ, ਕਿਹੜੀਆਂ ਗੱਡੀਆਂ ਖੜੀਆਂ ਨੇ। ਤੇ ਆਪਾਂ ਦੇਰੀ ਨਹੀਂ ਕਰਦੇ ਹੈਗੇ, ਮਿਲਦੇ ਹਾਂ ਸ਼ਕਤੀ ਬਾਈ ਨੂੰ। ਆਜੋ ਫਿਰ। ਹੋਰ ਸ਼ਕਤੀ ਵੀਰੇ, ਠੀਕ ਹੋ ਜੀ?
ਵਧੀਆ ਵੀਰੇ, ਵਧੀਆ, ਐਨ ਵਧੀਆ ਵਧੀਆ, ਐਨ ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਕਾਇਮ ਹੋ? ਆਉਨੇ ਆ ਕਸਟਮਰਾਂ ਦੇ ਫੋਨ ਆਈ ਜਾਂਦੇ ਆ।
ਹਾਂ ਹਾਂ, ਵਾਧੂ ਭਾਜੀ, ਬਹੁਤ ਦੂਰੋਂ ਦੂਰੋਂ ਫੋਨ ਆਈ ਜਾਂਦੇ ਆ
ਤੇ ਹੁਣ ਆਪਾਂ ਨੂੰ ਐਂ ਦੱਸੋ ਸ਼ਕਤੀ ਬਾਈ, ਆਪਣੇ ਕੋਲ ਇਸ ਟਾਈਮ ਗੱਡੀਆਂ ਕਿਹੜੀਆਂ ਕਿਹੜੀਆਂ ਖੜੀਆਂ ਨੇ, ਕਿਉਂਕਿ ਬੰਦੇ ਬਹੁਤ ਫੋਨ ਕਰਦੇ ਵੀ ਸਾਨੂੰ ਇਹਦਾ ਸਮਾਨ ਚਾਹੀਦਾ, ਇਹਦਾ ਸਮਾਨ ਚਾਹੀਦਾ।
ਬਹੁਤ।
ਤੇ ਪਹਿਲਾਂ ਗੱਡੀਆਂ ਦਿਖਾ ਦਵਾਂ ਇੱਕ ਵਾਰੀ, ਮੈਂ ਕਹਿੰਦਾ ਹਨਾ, ਆਪਾਂ ਗੱਡੀਆਂ ਦਿਖਾ ਦਿੰਦੇ ਆ।
ਹਾਂ ਹਾਂ, ਗੱਡੀਆਂ ਦਿਖਾ ਦਿਓ ਇੱਕ ਵਾਰ ਸਾਰੇ।
ਇੱਧਰ ਬਾਈ ਸਕੋਡਾ ਖੜੀ ਆ, ਤੇ ਦੇਖੀ ਜਾਓ ਬਾਈ ਵੀਡੀਓ 'ਚ ਜਿਹੜੀ ਜਿਹੜੀ ਗੱਡੀ ਤੇ ਤੁਹਾਡੀ ਨਿਗਾਹ ਪੈਂਦੀ ਆ ਹਨਾ।
ਇਟਿਓਸ ਖੜੀ ਹੈ ਸਾਹਮਣੇ ਉੱਪਰ, ਇਟਿਓਸ ਖੜੀ ਹੈ ਸਾਹਮਣੇ ਉੱਪਰ।
ਈਟੀਓ ਸੀ ਉਹ ਈਟੀਓਸ ਬਾਈ, ਈਟੀਓਸ ਦਾ ਸਮਾਨ ਦੇਖ ਲਓ ਇਸ ਟਾਈਮ ਕਿਹੜਾ ਕਿਹੜਾ ਪਿਆ। ਤੇ ਇੱਧਰਲੀ ਸਾਈਡ ਆਹ ਕਿਹੜੀ ਆ ਸ਼ਕਤੀ ਵੀਰੇ?
ਆ KUV Mahindra ਵਾਲਿਆਂ ਦੀ।
KUV, ਠੀਕ ਆ ਬਾਈ।
ਹਾਂ, ਮਹਿੰਦਰਾ ਵਾਲਿਆਂ ਦੀ 17 ਮਾਡਲ।
ਬਾਈ ਇਹਦਾ ਸਮਾਨ ਵੀ ਹੈਗਾ, ਜੋ ਚੀਜ਼ਾਂ ਸਾਹਮਣੇ ਪਈਆਂ ਦੇਖ ਲਓ ਵੀਡੀਓ 'ਚ।
ਜਨ ਜਨ
ਜੈਨ ਖੜੀ ਆ, ਇੱਧਰਲੀ ਸਾਈਡ ਕਰੂਜ਼ ਖੜੀ ਆ ਬਾਈ। ਇਹ ਮਰਸਡੀਜ਼ ਆ ਜੀ ਇਹ, ਤੇ ਇਹ ਮਰਸਡੀਜ਼ ਅੱਗਿਓਂ ਪਤਾ ਨਹੀਂ ਲੱਗਿਆ ਹੈਗਾ ਇਹਦਾ।
ਆ ਮਰਸਡੀ ਖੜੀ ਹੈ। ਹਾਂ ਹਾਂ,
ਤੇ ਉਹਦੇ ਬਾਅਦ ਚੋਂ ਆਈਕੋਨ ਖੜੀ ਆ ਬਾਈ,
ਆ ਆਈਕੋਨ ਖੜੀ ਹੈ, ਡੀਜ਼ਲ ਡੀਜ਼ਲ
ਡੀਜ਼ਲ। ਸਮਾਨ ਦੇਖੀ ਜਾਇਓ ਬਈ ਜਿਹੜਾ ਜਿਹੜਾ ਚਾਹੀਦਾ ਹੋਇਆ। ਉੱਧਰਲੀ ਸਾਈਡ ਉਹ ਗੱਡੀਆਂ ਕਵਰ ਕਰਤੀਆਂ।
ਵੈਂਟੋ, ਆ ਜੈਟਾ ਖੜੀ ਹੈ।
ਆ ਜੈਟਾ ਖੜੀ ਆ। ਤੇ ਸਮਾਨ ਸ਼ਕਤੀ ਬਾਈ ਜਿਹੜਾ ਸਾਹਮਣੇ ਪਿਆ, ਜਿਵੇਂ ਕੈਬਨ ਪਏ ਨੇ, ਇਹੀ ਚੀਜ਼ਾਂ ਨੇ ਕਿ ਸਮਾਨ ਇਹਨਾਂ ਦਾ ਹੈਗਾ ਆਪਣੇ ਕੋਲ?
ਹਾਂ ਹਾਂਜੀ, ਬਹੁਤ ਕੁਝ ਪਿਆ, ਸਾਰਾ ਖੋਲ ਖੋਲ ਕੇ ਅੰਦਰ ਰੱਖਿਆ ਕੁਝ।
ਅੱਛਾ, ਹੈਗਾ ਜਾਣੀ ਕਿ ਆਪਣੇ ਕੋਲ ਵੀ ਇਦਾਂ ਹੀ ਕੈਬਨ ਵਗੈਰਾ ਹੀ ਪਏ ਰੱਖੇ ਨੇ ਇਹ।
ਹਾਂ ਹਾਂ, ਸਾਰਾ ਕੁਝ ਤਕਰੀਬਨ। ਹਾਂ ਹਾਂ ਹਾਂ,
ਤੇ ਉਹਦੇ ਬਾਅਦ ਚੋਂ ਇਹ ਕਿਹੜੀ ਖੜੀ ਹੈ ਵੀਰੇ?
ਇਹ ਟਿਓਸ ਖੜੀ ਹੈ।
ਇਹ ਵੀ ਈਟੀਓਸ ਖੜੀ ਆ।
ਹਾਂ ਹਾਂ, ਜਿਵੇਂ ਹੁਣ ਅੱਗੋਂ ਵੱਢ ਕੇ ਦੇ ਰਹੇ ਆਪਾਂ ਕਸਟਮਰ ਨੂੰ, ਗੋਡਾ ਲੱਗਿਆ ਹੋਣਾ ਕਿਸੇ ਦਾ, ਆਪਾਂ ਗੋਡਾ ਵੀ ਵੱਢ ਕੇ ਦੇ ਦਿੰਦੇ ਆ।
ਅੱਛਾ ਅੱਛਾ, ਗੋਡਾ ਹੀ ਵੱਢ ਕੇ ਦੇਣ ਲੱਗੇ ਹੋਏ ਹੋ।
ਹਾਂ ਹਾਂ, ਆਹ ਖੋਲ ਖੋਲ ਕੇ ਦਿਖਾ ਕਿਸੇ ਦੀ।
ਆਹ ਚੈੱਕ ਕਰੋ ਬਈ, ਇਹ ਐਵੇਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਗੱਡੀ ਦਾ ਭਾਈ ਗੋਡਾ ਪਿੱਲਰ ਹੀ ਦੇਖਣਾ ਆਪਾਂ ਨੇ, ਪਿੱਲਰ ਵੀ ਸਾਬਤਾ ਵੱਢਤਾ।
ਤੇ
ਜਿਵੇਂ ਵੱਢ ਕੇ ਦੇ, ਜਿਵੇਂ ਕਹਿੰਦੇ ਨਾ ਐਕਸੀਡੈਂਟ ਹੋ ਗਈ ਸਾਡੀ ਗੱਡੀ ਹਨਾ, ਤੇ ਉਹ ਕਈ ਵਾਰੀ ਅਗਲਾ ਸ਼ੈੱਲ ਨਹੀਂ ਲੈਂਦਾ, ਆਪਾਂ ਇਵੇਂ ਆ ਗੋਡਾ ਵੱਢ ਕੇ ਦੇ ਦਿੰਦੇ।
ਹਾਂ ਹੈ
ਹੁਣ ਇਹ ਕਸਟਮਰ ਨੂੰ ਜਾਣਾ, ਇਹ ਨਕੋਦਰ ਜਾਣਾ ਹੁਣ।
ਇਹ ਜਿਵੇਂ ਅੱਛਾ ਗੋਡਾ ਵੱਢ ਗਏ ਐਵੇਂ।
ਹਾਂ, ਇਹ ਨਕੋਦਰ ਭੇਜਣਾ ਆ।
ਇਹ ਜਿਵੇਂ ਮਿਸਤਰੀ ਵੀ ਬਾਈ ਫਿੱਟ ਕਰਨਗੇ, ਇਹਦਾ ਪਤਾ ਲੱਗੂਗਾ ਸ਼ਕਤੀ ਬਾਈ ਕਿ ਲੱਗਣਾ ਹੀ ਨਹੀਂ?
ਜਮਾਂ ਹੀ 0-0 ਹੋ ਜਾਂਦਾ ਭਾਜੀ।
0-0 ਹੋ ਜਾਂਦਾ।
ਹਾਂ, ਪਤਾ ਵੀ ਨਹੀਂ ਲੱਗਦਾ।
ਕਮਾਲ ਆ ਬਾਈ ਮਿਸਤਰੀਆਂ ਦੀ ਵੀ ਹੈ ਨਾ, ਕਿੰਨੀ ਟੈਕਨੀਕ ਤੇਜ਼ ਹੋ ਗਈ ਆ। ਗੋਡਾ ਆਪਾਂ ਦੇਖਦੇ ਹਾਂ ਵੀ ਗੋਡਾ ਲੱਗਿਆ ਵਾ ਤਾਂ ਨਹੀਂ ਹੈ ਗੱਡੀ ਦਾ। ਆਹ ਗੱਡੀ ਅੱਧੀ ਵੱਢੀ ਹੋਈ ਆ। ਤੇ ਪਿੱਲਰ ਵੀ ਆਪਾਂ ਚੈੱਕ ਕਰਦੇ ਹਾਂ, ਪਿੱਲਰ ਵੀ ਦੇਖ ਲਓ ਸਾਬਤ ਆ। ਉੱਥੋਂ ਦਾ ਕੋਈ ਮੈਂ ਕਹਿੰਦਾ ਚੈੱਕ ਵੀ ਨਹੀਂ ਕਰਦਾ ਹੈਗਾ ਜਿੱਥੋਂ ਉੱਪਰਲੀ ਸਾਈਡ ਤੋਂ ਵੱਢਿਆ ਹੋਇਆ। ਮਿਸਤਰੀਆਂ ਦੇ ਵੀ ਬਹੁਤ ਦਿਮਾਗ ਨੇ। ਈਟੀਓਸ ਆ ਬਾਈ ਇਹ ਤੇ
ਪਿੱਛੇ ਫਾਬੀਆ ਖੜੀ ਹੈ, ਇਹ 'ਚ ਸਾਰਾ ਇੰਜਨ ਉਂਜਨ ਅੰਦਰ ਕੱਢ ਕੇ ਰੱਖਿਆ ਹੋਇਆ ਆ।
ਫਾਬੀਆ ਦਾ ਸਮਾਨ ਅੱਛਾ ਹੈਗਾ। ਈਟੀਓਸ ਦਾ ਵੀ ਸਮਾਨ ਹੈਗਾ ਇਹਦਾ ਇੰਜਣ ਵਗੈਰਾ।
ਹਾਂ, ਸਾਰਾ ਕੁਝ ਹੈਗਾ, ਸਾਰਾ ਕੁਝ ਹੈਗਾ।
ਤੇ ਬਾਈ ਈਟੀਓਸ ਦੀ ਵੀ ਬਹੁਤ ਫੋਨ ਆਉਂਦੇ ਸੀਗੇ ਮੈਨੂੰ, ਸ਼ਕਤੀ ਬਾਈ ਉਹਨਾਂ ਨੂੰ ਵੀ, ਤੇ ਸਮਾਨ ਹੈਗਾ ਬਾਈ।
ਆਹ ਇੱਕ ਟਿਓਸ ਪੂਰੀ ਖੜੀ ਹੈ।
ਇਹ ਪੂਰੀ ਕਿਹੜੀ ਈਟੀਓਸ? ਅੱਛਾ, ਪੈਟਰੋਲ ਹੈ ਕਿ ਡੀਜ਼ਲ ਹੈ ਬਾਈ ਇਹ?
Diesel, diesel, diesel.
ਅੱਛਾ, ਡੀਜ਼ਲ ਦਾ ਬਾਈ। ਆਹ ਇੰਜਣ ਵੀ ਵਿੱਚੇ ਪਿਆ ਇਹਦਾ।
ਇਹਦਾ ਵਿੱਚ ਹੀ ਹੈ ਇੰਜੈਕਟਰ, ਪੰਪ, ਰੇਲ, ਸਾਰਾ ਕੁਝ ਹੀ ਹੈਗਾ।
ਅੱਛਾ
ਇੰਜੈਕਟਰ ਵੀ ਐਨ ਓਕੇ ਹੈ, ਪੰਪ ਵੀ ਐਨ ਓਕੇ ਹੈ ਇਹਦਾ। ਇਹਦੇ ਕਸਟਮਰ ਨੂੰ injector, pump, rail, alternator, turbo ਸਾਰਾ ਕੁਝ ਓਕੇ ਹੈ ਇਹਦਾ ਤਕਰੀਬਨ।
ਠੀਕ ਹੈ ਬਾਈ। ਇਹਦੇ ਇੰਜੈਕਟਰ ਕਿੰਨੇ ਕੁ ਦੇ ਹੋਣਗੇ ਬਾਈ ਸ਼ਕਤੀ ਵੀਰੇ?
ਇੰਜੈਕਟਰ ਸਾਡੇ ਕੋਲ ਇਹਦੇ 17,000 18,000 ਦੀ ਰੇਂਜ 'ਚ ਮਿਲ ਜਾਣੇ ਇਹਦਾ।
17-18 ਹਜ਼ਾਰ ਦੀ ਰੇਂਜ।
ਹਾਂ, ਪੰਪ ਇਹਦਾ ਮਿਲ ਜਾਊਗਾ 18,000 ਦੀ ਰੇਂਜ 'ਚ।
ਠੀਕ ਹੈ ਬਾਈ। ਕੁਛ ਕੁ ਚੀਜ਼ਾਂ ਦਾ ਰੇਟ ਵੀ ਮੈਂ ਨਾਲ ਦੀ ਨਾਲ ਦੱਸੀ ਜਾਊਂਗਾ ਜਿੰਨਾ ਕੁ ਵੀ ਦੱਸ ਹੋ ਰਿਹਾ। ਤੇ ਆਹ ਚੈੱਕ ਕਰ ਲਓ ਕੰਡੀਸ਼ਨ ਇਹਦੀ। ਆਹ ਇਕੱਲਾ ਸੈੱਲ ਪਿਆ ਇੱਧਰਲੀ ਸਾਈਡ, ਇੱਧਰਲੀ ਸਾਈਡ ਆਹ ਪਈ ਆ।
ਵੈਂਟੋ ਗੱਡੀ, ਹਾਂ, ਵੈਂਟੋ ਦਾ।
ਆਹ ਵੈਂਟੋ ਦਾ ਹੀ ਹੈ ਇਹ। ਠੀਕ ਹੈ ਵੀਰੇ, ਤੇ ਆ ਜਾਓ ਫਿਰ ਆਪਾਂ ਅੱਗੇ ਚੱਲੀਏ। ਤੇ ਕਈ ਵਾਰ ਬਾਈ ਫੋਨ ਬਹੁਤ ਆਈ ਜਾਂਦੇ ਆ, ਸ਼ਕਤੀ ਬਾਈ ਫੋਨ ਨਹੀਂ ਚੱਕਦਾ ਹੈਗਾ, ਉਹ ਐਵੇਂ ਹੁੰਦਾ ਫੋਨ ਆਈ ਜਾਂਦੇ ਆ ਬਾਰ-ਬਾਰ, ਫਿਰ ਪਤਾ ਨਹੀਂ ਲੱਗਦਾ ਹੈਗਾ। ਤੁਸੀਂ WhatsApp 'ਤੇ ਮੈਸੇਜ ਕਰ ਦਿਆ ਕਰੋ ਕੀ ਸਮਾਨ ਚਾਹੀਦਾ ਲਿਖ ਕੇ।
ਹਾਂ, WhatsApp ਤੇ ਮੈਸੇਜ ਕਰ ਦਿਆ ਕਰੋ। ਤੇ ਆ ਕਿਸੇ ਨੂੰ ਵੈਂਟੋ ਦਾ ਇੰਜਨ,
WhatsApp 'ਤੇ ਮੈਸੇਜ ਕਰ ਦਿਆ ਕਰੋ, ਲਿਖ ਕੇ ਪਾ ਦਿਆ ਕਰੋ ਵੀ ਭਾਈ ਸਾਨੂੰ ਆਹ ਸਮਾਨ ਚਾਹੀਦਾ, ਆਹ ਦੇ ਦਿਓ ਸਾਨੂੰ।
ਹਾਂ, ਇਹ ਵੈਂਟੋ ਦਾ 4 ਸਿਲੰਡਰ ਇੰਜਨ।
ਤੇ ਅੱਛਾ, ਵੈਂਟੋ ਡੀਜ਼ਲ ਹੈ ਵੀਰੇ ਇਹ?
ਹਾਂ, ਵੈਂਟੋ ਡੀਜ਼ਲ ਦਾ 4 cylinder diesel, complete engine.
ਅੱਛਾ, Vento diesel, ਠੀਕ ਹੈ। ਇਹ Vento ਦਾ ਇੰਜਣ ਪਿਆ ਇਹ।
ਹਾਂ, ਇਹ ਨਾਲ ਲੈ ਕੇ 30,000 ਦਾ ਦੇ ਦਿੰਦੇ ਆ, ਵਿੱਚ ਪੰਪ, ਇੰਜੈਕਟਰ, ਰੇਲ, ਸਾਰਾ ਕੁਝ, ਟਰਬੋ ਵੀ ਵਿੱਚੇ ਹੀ।
ਇਹ ਕਿੰਨੇ ਕੁ ਦਾ ਹੋਊਗਾ ਸ਼ਕਤੀ ਵੀਰੇ? ਨਾ। ਅੱਛਾ, ਇਹ ਬਾਹਰੋਂ ਨਾਲੋਂ ਸਸਤਾ ਸ਼ਕਤੀ ਵੀਰੇ ਦਵੋਗੇ?
ਬਹੁਤ ਬਹੁਤ ਭਾਜੀ, ਬਹੁਤ ਸਾਰੇ ਨਾਲੋਂ। ਹੁਣ ਲਾ ਕੇ ਚਲੋ ਇਹਦੇ ਇੰਜੈਕਟਰ ਹੀ 15-20 ਹਜ਼ਾਰ ਦੇ ਆ, ਆਪਾਂ 35,000 ਚ ਇੰਜਨ ਨਾਲ ਸਾਹਮਣੇ ਸਾਰੇ ਟਰਬੋ ਦੇ ਰਹੇ ਆ।
ਹਾਂ, ਇਹ ਵੀ ਗੱਲ ਤੇਰੀ ਹੈ ਸ਼ਕਤੀ ਬਾਈ।
ਹਾਂ,
ਇਹਦੀ ਗਰੰਟੀ ਵਾਰੰਟੀ ਕੀ ਹੁੰਦੀ ਹੈ ਵੀ ਕੋਈ ਬੰਦਾ?
ਗਰੰਟੀ ਵਾਰੰਟੀ, ਫੁੱਲ ਗਰੰਟੀ ਵਾਰੰਟੀ ਹੁੰਦੀ ਹੈ ਭਾਜੀ, ਕਸਟਮਰ ਲਾਵੇ ਆਪਣਾ ਤਸੱਲੀ ਕਰੇ।
ਅੱਛਾ, ਚੈੱਕ ਕਰ ਲਵੇ ਇੱਕ ਵਾਰੀ ਤਸੱਲੀ ਨਾਲ, ਫੇਰ ਲੈ ਕੇ ਜਾਵੇ।
ਹਾਂ ਹਾਂ, ਵਧੀਆ ਜੀ, ਵਧੀਆ, ਠੀਕ ਹੈ ਜੀ।
ਹੋਰ ਬ੍ਰਦਰ ਠੀਕ ਹੋ? ਲੈ ਰਹੇ ਹੋ ਨਜ਼ਾਰੇ ਸ਼ਕਤੀ ਦੇ ਰਾਜ 'ਚ?
ਹਾਂ, ਪੂਰੇ ਜੀ।
ਤੇ ਨੈਣੋ ਦਾ ਤਾਂ ਸਮਾਨ ਬਹੁਤ ਘੱਟ ਯੂਜ਼ ਹੁੰਦਾ, ਕਿਉਂਕਿ ਇਹ ਤਾਂ ਜ਼ਿਆਦਾਤਰ ਕਬਾੜ 'ਚ ਹੀ ਹੋ ਜਾਂਦੇ ਆ।
ਹਾਂ, ਨੈਨੋ ਖੜੀ ਹੈ,
ਉਹ ਐਕਸੈਂਟ ਖੜੀ ਹੈ ਬਾਈ, ਪੈਟਰੋਲ ਦਾ ਜਾਂ ਕਿ ਡੀਜ਼ਲ?
ਉਹ ਐਕਸੈਂਟ ਖੜੀ ਹੋਈ ਹੈ। ਡੀਜ਼ਲ, ਡੀਜ਼ਲ ਚੱਲ ਚਾਹੀਦਾ ਹੋਇਆ ਇੱਕ ਪੀਸ ਗੋਡਾ ਵੱਢ ਕੇ ਚਾਹੀਦਾ ਐਕਸੈਂਟ ਦਾ, ਤੇ ਉਹ ਵੀ ਮਿਲ ਜਾਂਦਾ ਆਪਣੇ ਕੋਲ।
ਅੱਛਾ, ਡੀਜ਼ਲ ਹੈ। ਠੀਕ ਹੈ, ਜਿਵੇਂ ਉਹਦਾ ਵੱਢਿਆ ਹੋਇਆ।
ਹਾਂ,
ਠੀਕ ਹੈ ਬਾਈ, ਜਿਸ ਹਿਸਾਬ ਨਾਲ ਵੀ ਤੁਹਾਨੂੰ ਸਮਾਨ ਚਾਹੀਦਾ, ਕਿਸ ਤਰੀਕੇ ਨਾਲ ਚਾਹੀਦਾ, ਉਸ ਹਿਸਾਬ ਨਾਲ ਵੀ ਤੁਸੀਂ ਸ਼ਕਤੀ ਬਾਈ ਨੂੰ ਫੋਨ ਕਰਿਓ, ਤੁਹਾਨੂੰ ਜੋ ਚੀਜ਼ਾਂ ਚਾਹੀਦੀਆਂ ਉਵੇਂ ਹੀ ਦੇ ਦੇਣਗੇ।
ਤੇ ਇੱਕ ਆਹ ਟਾਇਰ ਹੈ 250 ਰੁਪਏ ਕਿੱਲੋ, ਜਿਹੜੇ ਮਰਜ਼ੀ।
ਅੱਛਾ, ਟਾਇਰ 250 ਰੁਪਏ ਕਿੱਲੋ।
ਹਾਂ, 250 ਰੁਪਏ ਕਿੱਲੋ ਤੋਲ ਕੇ, ਜਿਹੜਾ ਮਰਜ਼ੀ।
ਅੱਛਾ, ਤੋਲ ਕੇ ਜਿਹੜਾ ਮਰਜ਼ੀ, ਜਿੰਨੇ ਮਰਜ਼ੀ ਨੰਬਰ।
ਹਾਂ ਹਾਂ, ਨਵੇਂ ਨਵੇਂ ਤੋਂ, ਹਾਂ ਨਵੇਂ ਤੋਂ ਨਵਾਂ। ਆਹ ਦੇਖੋ ਹੁਣ ਟਾਇਰ, ਬਿਲਕੁਲ ਬ੍ਰੈਂਡ ਨਿਊ ਟਾਇਰ, 16 ਨੰਬਰ ਦੇ।
ਅੱਛਾ, ਇਹ ਵੀ 250 ਰੁਪਏ ਕਿੱਲੋ।
ਟਾਇਰ ਦੀ ਕੰਡੀਸ਼ਨ ਦੇਖੋ,
ਹਾਂ, ਉਹ ਖੜਾ ਯਾਰ, ਟਾਇਰ ਨਵਾਂ ਹੀ ਪਿਆ ਤਾਂ ਜਮਾਂ।
ਨਵਾਂ ਖੜਾ, 250 ਰੁਪਏ ਕਿੱਲੋ, ਜਿਹੜਾ ਮਰਜ਼ੀ ਲੈ ਲਓ, 250 ਰੁਪਏ ਕਿੱਲੋ ਭਾਜੀ।
ਅੱਛਾ, ਇਹ ਵੀ 250 ਰੁਪਏ ਕਿੱਲੋ। ਠੀਕ ਹੈ ਬਾਈ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਮਾੜੀ ਜਿਹਾ ਵੀ ਤੁਸੀਂ ਸਕਿੱਪ ਕਰਤਾ ਚੀਜ਼ਾਂ ਨਿਕਲ ਜਾਣਗੀਆਂ।
ਉਧਰੋਂ ਇੱਧਰ ਕਾਤੇ ਆ ਗਏ?
ਆਪਾਂ ਨੇ
ਤੇ
ਮੈਂ ਤੁਹਾਨੂੰ ਉਧਰ ਲੱਭ ਕੇ ਆਈ ਆ।
ਉਹਦੇ ਬਾਅਦ ਚੋਂ ਮਰੂਤੀ ਖੜੀ ਹੈ, 01 ਆ ਇਹਦਾ ਇੰਜਣ।
ਹਾਂ,
ਤੇ ਚੈੱਕ ਕਰੀ ਜਾਓ, ਵੀਡੀਓ ਨੂੰ ਪੂਰੀ ਦੇਖਿਓ, ਸਕਿੱਪ ਨਾ ਕਰਿਓ, ਤੇ ਗੱਡੀਆਂ ਨਿਕਲ ਜਾਣਗੀਆਂ। ਉਧਰ ਵੀ ਉਹ ਸਕੋਡਾ ਖੜੀ ਆ ਬਾਈ।
ਸਕੋਡਾ ਲੌਰਾ 2.0 ਖੜੀ ਹੈ ਆਪਣੇ ਕੋਲ।
ਅੱਛਾ ਜੀ,
ਹਾਂ, ਪੂਰੀ ਬੰਦ ਖੜੀ ਆ। ਪੋਲੋ ਖੜੀ ਹੈ।
ਪੋਲੋ ਖੜੀ ਆ ਬਾਈ ਇਹ।
ਇਹ Honda City iVTEC।
ਅੱਛਾ, ਪੋਲੋ ਦਾ ਯਾਰ ਸਮਾਨ, ਇਹਦਾ ਇੰਜਣ ਕੰਪਲੀਟ ਜਿਵੇਂ ਸ਼ੀਲਡ ਆ ਕਿ ਖੁੱਲਿਆ ਹੋਇਆ, ਦੇਖਿਆ ਕੁਛ?
ਹਾਂ, ਹੋਂਡਾ ਸਿਟੀ ਸ਼ੀਲਡ ਹੁੰਦਾ, ਸ਼ੀਲਡ ਸਾਫ ਹੈ ਇੰਜਨ ਇਹਦਾ।
ਅੱਛਾ, ਜਿਵੇਂ ਕਿ ਇਹ ਸਾਲੀਆਂ ਬੋਰ ਬਹੁਤ ਛੇਤੀ ਜਾਂਦੀਆਂ ਨਾ ਪੋਲੋ।
ਹਾਂ
ਹਾਂ,
ਹਾਂ, ਇਹ ਆਪਣੇ ਕੋਲ 24-25 ਹਜ਼ਾਰ ਤੋਂ ਸਟਾਰਟ ਹੋ ਗਿਆ ਇੰਜਨ, 30-35 ਹਜ਼ਾਰ ਤੱਕ ਦਾ ਇੰਜਨ ਮਿਲ ਜਾਂਦਾ ਹੈ।
ਠੀਕ ਆ ਸ਼ਕਤੀ ਵੀਰੇ।
ਹਾਂ, ਜਿਵੇਂ ਦਾ ਇੰਜਨ ਹੁੰਦਾ ਆ, ਹਾਂ ਉਹਦੇ ਅਕੋਰਡਿੰਗ।
ਹਾਂਜੀ ਹਾਂਜੀ ਹਾਂਜੀ, ਠੀਕ ਆ ਬਾਈ। ਤੇ
ਹਾਂ, Honda City iVTEC,
Honda City ਖੜੀ ਆ ਇਹ। ਇਹ ਕਿੰਨਾ ਮਾਡਲ ਆ?
ਇਹ 11 ਮਾਡਲ।
ਇਹ ਪਿੱਛਿਓਂ ਵੱਢ ਕੇ ਦਿੱਤੀ ਆ ਇਹ?
ਹਾਂ, ਇਹ ਪਿੱਛੋਂ ਵੱਢ ਕੇ ਕਸਟਮਰ ਨੂੰ ਦਿੱਤੀ ਹੋਈ ਹੈ, ਜਿਵੇਂ
ਇਹ ਪਿੱਛਿਓਂ ਵੱਢੀ ਹੋਈ ਆ ਬਾਈ ਇਹ।
ਹਾਂ ਜਿਵੇਂ ਕਸਟਮਰ ਨੂੰ ਲੋੜ ਹੁੰਦੀ ਹੈ,
ਹਾਂ ਹਾਂ,
ਇਵੇਂ ਆਪਾਂ ਪਿੱਛੋਂ ਵੱਢ ਕੇ ਦਿੱਤੀ ਹੋਈ ਆ।
ਇਹ ਪਤਾ ਹੀ ਨਹੀਂ ਲੱਗਦਾ ਬਾਈ ਪਿੱਛੋਂ ਕਿਹੜੀ ਕਾਰ ਆ, ਹਨਾ। ਬਹੁਤ ਟੈਕਨੀਕਾਂ ਯਾਰ ਤੇਜ਼ ਹੋ ਗਈਆਂ, ਬੰਦੇ ਦੇ ਦਿਮਾਗ ਵੀ ਬਹੁਤ ਤੇਜ਼ ਹੋ ਗਏ, ਜਿਵੇਂ ਕੰਪਿਊਟਰ ਸੀਗੇ।
ਹਾਂ, ਇੱਕ ਆਹ ਖੜੀ ਆ ਹੋਂਡਾ ਸਿਟੀ, ਇਹਦਾ ਵੀ ਅੱਗੋਂ ਵੱਢ ਕੇ ਦਿੱਤਾ ਹੋਇਆ।
ਹਾਂ, ਇਹਦਾ ਵੀ ਗੋਡਾ ਵੱਢਿਆ ਹੋਇਆ ਹੈ ਨਾ ਇਹਦਾ।
ਹਾਂ, ਇਹਦਾ ਵੀ ਗੋਡਾ ਵੱਢ ਕੇ ਦਿੱਤਾ ਹੋਇਆ।
ਹੋਂਡਾ ਸਿਟੀ ਹੈ ਜੀ ਇਹ।
ਹਾਂਜੀ ਹਾਂਜੀ।
ਕਮਾਲ ਆ ਯਾਰ, ਹਨਾ। ਤੇ ਪੋਲੋ ਇੱਕ ਇਹ ਖੜੀ ਹੈ ਇੱਧਰਲੀ ਸਾਈਡ।
ਇੱਕ ਆ ਪੋਲੋ ਖੜੀ ਹੋਈ।
ਇਹ ਓਡੀ ਆ ਬਾਈ ਇਹ?
ਇਹ ਪਸਾਟ ਭਾਜੀ।
ਅੱਛਾ, ਪਸਾਟ, ਓਕੇ।
ਹਾਂ, ਇਹ ਪਸਾਟ ਦਾ ਕਿਸੇ ਨੂੰ ਆਟੋਮੈਟਿਕ ਗੇਅਰ ਚਾਹੀਦਾ ਹੋਇਆ, ਬਿਲਕੁਲ ਓਕੇ ਇੰਜਨ ਗੇਅਰ ਹੈ।
ਇਹ ਕਿੰਨੇ ਕੁ ਦਾ ਤੂੰ?
ਇਹ 30,000 ਰੁਪਏ ਦਾ ਗੇਅਰ ਦੇ ਦਾਂਗੇ ਆਪਾਂ ਆਟੋਮੈਟਿਕ।
ਅੱਛਾ, 30,000 ਦਾ।
ਇਹ 2.5 ਲੱਖ ਰੁਪਏ ਦਾ ਗੇਅਰ ਹੈ, ਆਪਾਂ ਤੁਹਾਨੂੰ 30,000 ਰੁਪਏ 'ਚ ਦੇ ਦੇਣਾ ਸਿਰਫ।
ਦੂਜਾ ਵਿੱਚ ਲੈ ਕੇ ਵੀਰ? ਅੱਛਾ, ਦੂਜਾ ਵਿੱਚ ਲੈ ਕੇ ਦਓਗੇ?
ਹਾਂ ਹਾਂ, ਵਿੱਚ ਉਹ ਵਿੱਚ ਲਵਾਂਗੇ ਜੀ।
ਠੀਕ ਹੈ ਬਾਈ। ਆਹ ਕੰਪਲੀਟ ਗੇਅਰ ਪਿਆ, ਇੱਧਰਲੀ ਸਾਈਡ ਇੰਜਣ ਪਿਆ ਬਾਈ ਇਹ।
ਆਹ ਇੰਜਨ ਪਿਆ ਪਸਾਟ ਦਾ, ਇਹਦਾ ਕੰਪਲੀਟ ਇੰਜਨ ਬੰਦ ਪਿਆ ਆ।
ਠੀਕ ਆ ਸ਼ਕਤੀ ਬਾਈ।
ਠੀਕ ਹੈ।
ਤੇ ਉਹਦੇ ਬਾਅਦ ਚੋਂ ਆ ਜਾਓ ਬਾਈ ਅੱਗੇ, ਵੀਡੀਓ ਚੈੱਕ ਕਰੀ ਜਾਓ। ਇਹਦਾ ਬਈ ਮੈਨੂੰ 2-3 ਵਾਰੀ ਫੋਨ ਆਇਆ, ਇਹਦਾ ਸਮਾਨ ਬਹੁਤ ਮੰਗਦੇ ਆ ਯਾਰ ਇਹ ਪੋਂਟੋ ਦਾ।
ਹਾਂ, ਪੋਂਟੋ ਗੱਡੀ, ਇਹਦਾ ਵੀ ਹੈਗਾ ਤਕਰੀਬਨ ਸਭ।
ਹਾਂ, ਇਹਨਾਂ ਦਾ ਸਮਾਨ ਜੇ ਚੀਜ਼ਾਂ ਖਰਾਬ ਹੋ ਜਾਂਦੀਆਂ ਮਿਲਦੀਆਂ ਨਹੀਂ ਹੈਗੀਆਂ। ਹੈਗਾ ਕੀ ਕੀ ਸਮਾਨ ਪਿਆ ਇਹਦਾ ਵੀਰ?
ਹਾਂ, ਸਾਰਾ ਤਕਰੀਬਨ ਸਾਰਾ ਕੁਝ ਹੈਗਾ ਇਹਦਾ ਵੀ।
ਅੱਛਾ, ਹੈਗਾ ਇਹਦਾ।
ਹਾਂ ਹਾਂ, ਇਹਦਾ ਵੀ ਹੈਗਾ ਸਾਰਾ।
ਓਕੇ ਬਾਈ, ਪੋਂਟੋ ਵਾਲੇ ਵੀ ਕਰ ਲਿਓ ਫੋਨ।
ਆਹ ਕਰੂਜ਼ ਆ ਗਈ ਇੱਕ।
ਕਰੂਜ਼, ਓਕੇ। ਆਟੋਮੈਟਿਕ ਹੈ ਜੀ, ਕਿਹੜੀ ਹੈ ਇਹ?
ਇਹ ਮੈਨੂਅਲ ਹੈ।
ਅੱਛਾ, ਮੈਨੂਅਲ ਆ। ਇਹਦਾ ਵੀ ਇੰਜਣ ਕੋਈ ਚੀਜ਼ਾਂ ਸਾਰੀਆਂ ਪਈਆਂ ਨੇ।
ਹਾਂ, ਸਾਰ ਇਹਦਾ ਵੀ ਤਕਰੀਬਨ ਸਾਰਾ ਕੁਝ ਮਿਲ ਜੂਗਾ ਆਪਣੇ ਕੋਲ।
ਤੇ ਸ਼ਕਤੀ ਬਾਈ, ਜਿਵੇਂ ਆਪ ਕਿਸੇ ਨੂੰ ਕੋਈ ਵਿੰਡੋ ਚਾਹੀਦੀ ਹੈ ਜਾਂ ਕੋਈ ਚੀਜ਼ਾਂ ਚਾਹੀਦੀਆਂ, ਉਹ ਕਿਵੇਂ ਆਪਾਂ ਤੋਲ ਕੇ ਦਿੰਦੇ ਹਾਂ ਕਿ ਪੀਸ ਦੇ ਹਿਸਾਬ ਨਾਲ ਦਿੰਦੇ ਹਾਂ?
ਨਹੀਂ, ਉਹ ਪੀਸ ਦੇ ਅਕੋਰਡਿੰਗ ਹੋ ਜਾਂਦਾ ਆ।
ਅੱਛਾ, ਪੀਸ ਦੇ ਹਿਸਾਬ ਨਾਲ ਦਿੰਦੇ ਹਾਂ। ਹਾਂ,
ਹਾਂ, ਬਸ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਹੋਰ ਮਾਨਤਾਨ ਕਰ ਦਾਂਗੇ ਆਪਾਂ।
ਬਸ ਠੀਕ ਆ। ਆਪਣੇ ਨਾਲ ਬੰਦੇ ਬਹੁਤ ਜੁੜੇ ਹੋਏ ਨੇ, ਤੁਹਾਡੀਆਂ ਵੀਡੀਓ ਦੇਖਦੇ ਨੇ ਜਿਹੜੀਆਂ।
ਹਾਂ ਹਾਂ, ਬਹੁਤ ਕੋਈ ਗੱਲ ਨਹੀਂ।
ਤੇ ਇਹਦੇ ਬਾਰੇ ਆਪਾਂ ਨਹੀਂ ਦੱਸਾਂਗੇ ਕਿਉਂਕਿ ਇਹ ਆਪ ਦੀ ਆ ਖੁਦ ਹੀ ਇਹ।
ਤੇ ਇਹਦਾ ਕੋਈ ਪ੍ਰੋਸੈਸ ਚੱਲਦਾ। ਤੇ ਉਹਦੇ ਬਾਅਦ ਚੋਂ ਸੈਂਟਰੋ, ਸਕੋਡਾ ਤੇ ਏਸੈਂਟ, ਐਕਸੈਂਟ ਇਹ ਖੜੀ ਹੈ।
ਆਹ ਐਕਸੈਂਟ ਆ ਗਈ, ਆ ਬੰਦ ਐਕਸੈਂਟ, ਪੂਰਾ ਇੰਜਨ ਓਕੇ ਇਹਦਾ।
ਪੈਟਰੋਲ ਦੀ ਹੈ ਕਿ ਡੀਜ਼ਲ ਦੀ ਹੈ?
ਡੀਜ਼ਲ, ਡੀਜ਼ਲ, ਡੀਜ਼ਲ।
ਅੱਛਾ, ਡੀਜ਼ਲ ਦੀਆਂ ਨੇ ਜੀ।
ਹਾਂ, ਬਿਲਕੁਲ ਓਕੇ ਇੰਜਨ, ਸਾਰਾ ਕੁਝ ਹੀ ਓਕੇ ਇਹਦਾ।
ਠੀਕ ਹੈ ਬਾਈ, ਕੰਡੀਸ਼ਨ।
ਠੀਕ ਹੈ, ਸਾਰੀ ਏਅਰ ਬੈਗ ਸਾਰਾ ਕੁਝ ਐਨ ਵਰਕਿੰਗ ਹੈ ਇਹਦਾ।
ਅੱਛਾ,
ਹਾਂ, ਟਰਬੋ ਤੋਂ ਲੈ ਕੇ ਇਹਦੇ ਸਾਈਡ ਮਿਰਰ ਸਾਰਾ ਕੁਝ ਓਕੇ ਹੈ।
ਠੀਕ ਹੈ ਵੀ, ਇਹਦਾ ਸਾਰਾ ਕੰਪਲੀਟ ਸਮਾਨ ਪਿਆ ਆਪਣੇ ਕੋਲ।
ਹਾਂ ਹਾਂ ਹਾਂ।
ਤੇ
ਆਹ ਸਕੋਡਾ ਓਕਟਾਵੀਆ ਖੜੀ ਹੈ ਪਿੱਛੇ।
ਇਹ ਸਕੋਡਾ ਵਾਲੀਆਂ ਜ਼ਿਆਦਾ ਕਬਾੜ 'ਚ ਨੇ, ਹਨਾ?
ਹਾਂ, ਇਹ ਦਰਅਸਲ ਇਹ ਪਹਿਲਾਂ ਨਿਕਲਿਆ ਸੀ ਨਾ 2003-4 ਚ, ਉਹਨਾਂ ਟਾਈਮ ਬਹੁਤ ਧੱਕ ਪੈਂਦੀ ਸੀ।
ਹੈ
ਅੱਜ ਕੱਲ੍ਹ ਯਾਨੀ ਕਿ ਫਿਰ ਅੱਜ ਕੱਲ੍ਹ ਵੀ ਹੈਗੀਆਂ ਲੋਕਾਂ ਕੋਲ ਬਹੁਤ, ਤੇ ਇਹਨਾਂ ਦੀ ਰਿਪੇਅਰ ਮਹਿੰਗੀ ਹੋ ਗਈ, ਸਮਾਨ ਸਪੇਅਰ ਪਾਰਟ ਮਹਿੰਗਾ ਹੋਣ ਕਰਕੇ ਇਹ ਕਬਾੜ ਚ ਆ ਜਾਂਦੀ ਨਾ।
ਬਾ ਹੁਣ ਉਹੀ ਰਿਪੇਅਰ ਮਹਿੰਗੀ ਹੋ ਗਈ ਮੇਰੇ ਹਿਸਾਬ ਨਾਲ। ਹਾਂ,
ਇੱਕ ਸੈਂਟਰੋ ਖੜੀ ਹੈ ਜਿੰਗ।
ਤੇ ਸੈਂਟਰੋ ਇਹ ਤਾਂ ਮਰਦੀਆਂ ਹੀ ਨਹੀਂ ਐ ਇਸ ਸਾਲੀ ਜੀ, ਇਹਨਾਂ ਦੇ ਇੰਜਣ ਉਂਜਣ ਦਾ।
ਹਾਂ, ਇਹ ਤਾਂ ਬਹੁਤ ਵਧੀਆ, ਇਹਦਾ ਇੰਜਨ ਵੀ ਓਕੇ, ਕਿਸੇ ਨੂੰ ਇੰਜਨ ਚਾਹੀਦਾ ਹੋਇਆ, ਇਹ ਨਵਾਂ ਇੰਜਨ ਹੈ।
ਸੈਂਟਰੋ ਦਾ, ਮਰੂਤੀ ਦਾ ਇੰਜਣ ਕਿੰਨੇ ਕੁ ਦਾ ਦੇ ਦੋਗੇ?
ਮਰੂਤੀ ਦਾ 5000 ਰੁਪਏ ਦਾ ਇੰਜਨ।
ਠੀਕ ਹੈ, ਮੇਰੇ ਕੋਲ ਕਸਟਮਰ ਸੀਗਾ, ਆਪਾਂ ਦੱਸ ਦਾਂਗੇ ਉਹਨਾਂ ਨੂੰ ਵੀ। ਤੇ ਉਹਦੇ ਬਾਅਦ ਚੋਂ
ਇੱਧਰ ਆਪਣੇ ਕੋਲ ਡਸਟਰ ਖੜੀ ਹੈ।
ਡਸਟਰ।
ਹਾਂ,
ਠੀਕ ਹੈ ਬਾਈ,
ਡਸਟਰ ਦੀ ਬੋਡੀ ਲਾਈਨ ਸਾਰੀ ਨਵੀਂ ਹੈ।
ਬੋਡੀ ਸਾਫ ਆ। ਹਾਂ
ਹਾਂ, ਅੱਜ ਤੋਂ ਕੁਛ ਨਾ ਯਾਨੀ ਕਿ 15 ਕੁ ਦਿਨ ਪਹਿਲਾਂ ਇਹਦਾ ਇੰਜਨ ਸੀਗਾ ਨਵਾਂ ਇੰਜਨ, ਉਹ ਵੇਚਤਾ ਸੀ ਆਪਾਂ।
ਹੈ। ਅੱਛਾ, ਇੰਜਣ ਵੇਚਤਾ ਇਹਦਾ।
ਇੰਜਨ ਵੇਚਤਾ ਸੀਗਾ, ਪੁਰਾਣਾ ਇੰਜਨ ਹੈਗਾ, ਉਹਦਾ ਸਪੇਅਰ ਪਾਰਟ ਸਾਰਾ ਹੀ ਪਿਆ ਆਪਣੇ ਕੋਲ।
ਓਕੇ, ਡੀਜ਼ਲ ਦੀ ਹੈ ਨਾ ਜੀ ਇਹ ਵੀ?
ਹਾਂ ਹਾਂ, ਇਹ ਡੀਜ਼ਲ ਦੀ ਹੈ।
ਓਕੇ ਬਾਈ,
ਇਹ ਨਵੀਂ ਗੱਡੀ ਹੈ, ਸਾਰਾ ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ।
ਪੀਸ ਸਾਰੇ ਰੀਜਨ ਅੰਦਰੋਂ ਤਾਂ ਸਾਫ ਹੀ ਆ ਯਾਰ, ਹਨਾ?
ਸਾਰੇ ਸਾਰੀ ਸਾਫ਼ ਹੈ ਭਾਜੀ।
ਬਸ ਤੁਹਾਨੂੰ ਪਤਾ ਜਦ ਬੇਕਦਰੀ ਜੀ ਹੋ ਜਾਂਦੀ ਫਿਰ ਕਬਾੜ 'ਚ ਹੀ ਆਉਂਦੀਆਂ।
ਹਾਂ ਹਾਂ, ਸਾਰੀ ਨਵੀਂ ਹੈ ਇਹ।
ਤੇ ਆਪਣਾ ਸ਼ਕਤੀ ਬਾਈ, scrap ਕੀ ਭਾਅ ਚੱਲਦੀ ਆ ਹੁਣ ਵੀ, ਜਿਵੇਂ ਕਿਸੇ ਨੇ ਗੱਡੀ ਗੁੱਡੀ ਚੁਕਾਉਣੀ ਆ ਜਾਂ ਤੁਹਾਨੂੰ ਫੋਨ ਕਰਨਾ ਕਿਸੇ ਬੰਦੇ ਨੇ?
scrap ਤਾਂ ਹੁਣ ਭਾਜੀ ਰੇਟ ਰਹਿ ਗਿਆ 35-36 ਰੁਪਏ scrap ਦਾ ਰੇਟ।
35-36 ਰੁਪਏ ਚੱਲਦਾ।
ਹਾਂ ਹਾਂ, 35-36 ਰੁਪਏ scrap ਦਾ ਰੇਟ ਹੈ।
ਠੀਕ ਆ ਬਾਈ, ਸਾਰੀਆਂ।
ਠੀਕ ਹੈ, ਗੱਡੀ ਦੇ ਰੇਟ ਦੇ ਅਕੋਰਡਿੰਗ ਬਸ ਤੁਸੀਂ ਲਾ ਕੇ ਚੱਲੋ, ਅਸੀਂ ਰੇਟ ਤੋਂ ਵੀ ਜ਼ਿਆਦਾ ਦੇ ਦਿੰਦੇ ਹਾਂ।
ਅੱਛਾ,
ਹਾਂ, ਜਿਵੇਂ 35-36 ਰੁਪਏ ਰੇਟ ਹੈ, ਜੇ ਗੱਡੀ ਵਧੀਆ ਆ ਕੋਈ ਹੈ ਨਾ, ਤਾਂ ਆਪਾਂ 40-45 ਰੁਪਏ ਦੇ ਵੀ ਪੈਸੇ ਦੇ ਦਿੰਦੇ ਹਾਂ।
ਹੈ।
ਜਿਵੇਂ ਗੱਡੀ ਉੱਚਾ ਮਾਡਲ ਹੈ, 12-13 ਮਾਡਲ ਤੋਂ ਉੱਚੀ ਗੱਡੀ ਮਾਡਲ ਹੈ, ਤਾਂ 40-45 ਰੁਪਏ ਕਿੱਲੋ ਵੀ ਤੋਲ ਕੇ ਦੇ ਦਿੰਦੇ ਹਾਂ।
ਅੱਛਾ, ਉਹ ਜਿਵੇਂ ਠੀਕ ਆ। ਹੈ, ਜਿਵੇਂ ਉਹ 'ਚ ਸਮਾਨ ਹੋ ਗਿਆ, ਜਿਵੇਂ ਅਸੈਸਰੀ ਵਗੈਰਾ ਵਧੀਆ ਲੱਗੀ ਹੋਈ ਹੋਊਗੀ, ਉਸ ਹਿਸਾਬ ਨਾਲ ਹੀ ਯਾਨੀ ਕਿ ਤੁਹਾਨੂੰ।
ਹਾਂ ਹਾਂ ਹਾਂ, ਟਾਇਰ ਟੱਪਾ ਸਾਫ਼ ਹੋਵੇ, ਵਧੀਆ ਲੱਗਿਆ ਹੋਵੇ ਹੈ ਨਾ, ਚਾਹੇ ਕੰਡਮ ਹੋਵੇ, ਪਰ ਪੇਪਰ ਸਾਰੇ ਹੋਣ ਕਸਟਮਰ ਕੋਲ।
ਓਕੇ ਓਕੇ, ਹੈ। ਠੀਕ ਆ।
ਹਾਂ, ਵਿਦਆਊਟ ਪੇਪਰ।
ਜੇ ਆਰਸੀ ਨਾ ਹੋਵੇ ਸ਼ਕਤੀ ਬਾਈ ਕਿਸੇ ਕੋਲੇ?
ਆਰਸੀ ਨਾ ਹੋਵੇ ਭਾਜੀ ਤਾਂ ਕੀ ਨਾਲ ਇਹਨੇ ਪੁਲਿਸ ਕੰਪਲੇਂਟ ਕਰਾ ਕੇ ਦੇ ਦਿਓ।
ਅੱਛਾ, ਠੀਕ ਆ।
ਠੀਕ ਹੈ, ਸਾਨੂੰ ਪੁਲਿਸ ਉਹਦੇ ਲੈਟਰ ਪੈਡ 'ਤੇ ਉਹਨਾਂ ਦੀ ਹੁੰਦਾ ਆ, ਉਹ ਲਿਖ ਕੇ ਦੇ ਦਿੰਦੇ ਆ ਵੀ ਆਰਸੀ ਮੇਰੀ ਗੁੰਮ ਗਈ ਸੀਗੀ, ਆ ਮੇਰੇ ਨਾਮ ਹੈ ਗੱਡੀ, ਤਾਂ ਅਸੀਂ ਲੈਂਦੇ ਹਾਂ।
ਹੈ ਹੈ। ਠੀਕ ਹੈ ਜੀ। ਓਕੇ, ਇਹ ਯਾਨੀ ਕਿ ਕੋਈ ਦੋ ਨੰਬਰ ਦਾ ਕੰਮ ਨਹੀਂ ਹੈਗਾ।
ਹਾਂ,
ਜਿੰਨੀਆਂ ਚੀਜ਼ਾਂ ਤੁਹਾਨੂੰ ਸਾਰੀਆਂ ਯਾਨੀ ਕਿ ਵਧੀਆ ਪ੍ਰੋਪਰ ਮਿਲਣਗੀਆਂ, ਜਿਹੜਾ ਕੁਝ ਤੁਸੀਂ ਮੰਗੋਗੇ, ਹੈ ਨਾ। ਤੇ ਸਮਾਨ ਜਿੰਨਾ ਜਿੰਨਾ ਵੀ ਪਿਆ ਤੁਹਾਨੂੰ ਸਾਰਾ ਮੈਂ ਦਿਖਾਤਾ ਸ਼ਕਤੀ ਬਾਈ ਉਹਨਾਂ ਕੋਲੇ। ਤੇ ਵੀਡੀਓ ਦੀ ਡਿਮਾਂਡ ਕਰਦੇ ਸੀਗੇ, ਕਹਿੰਦੇ ਵੀ ਸਾਨੂੰ ਸਮਾਨ ਦੱਸ ਦਿਓ ਕਿਹੜਾ ਕਿਹੜਾ ਪਿਆ ਕਬਾੜ 'ਚ। ਤੇ ਗੱਡੀਆਂ ਸਾਰੀਆਂ ਤੁਸੀਂ ਚੈੱਕ ਕਰ ਲਓ ਇੱਕ ਵਾਰੀ ਫੇਰ।
ਆਹ ਪਿੱਛੇ
ਜਿਹੜੀਆਂ ਖੜੀਆਂ ਨੇ, ਤੇ ਉਸ ਹਿਸਾਬ ਨਾਲ ਤੁਸੀਂ ਦੇਖ ਕੇ ਫੋਨ ਕਰ ਲਿਓ ਬਾਈ। ਤੇ ਸ਼ਕਤੀ ਬਾਈ, ਡਿਲੀਵਰੀ ਜਿਵੇਂ ਕਿੱਦਾਂ, ਕੋਈ ਫੋਨ ਆ ਗਿਆ?
ਫੋਨ ਆ ਗਿਆ, ਅਸੀਂ ਬੱਸ ਤੇ ਰਖਾ ਦਿੰਨੇ ਆ।
ਅੱਛਾ,
ਤੁਹਾਡੇ ਕੋਲ ਬੱਸ ਪਹੁੰਚਦੀ ਹੋਵੇ ਜਾਂ ਤੁਹਾਡਾ ਕੋਈ ਬੰਦਾ ਆ ਰਿਹਾ ਹੋਵੇ, ਅਸੀਂ ਖੋਲ ਕੇ ਰਖਾ ਦਿੰਨੇ ਆ।
ਬਸ ਠੀਕ ਆ, ਹੈ
ਸਮਾਨ ਦੀ ਗਾਰੰਟੀ ਹੁੰਦੀ ਹੈ, ਤੁਹਾਡਾ ਉੱਥੇ ਜਾ ਕੇ ਖਰਾਬ ਨਿਕਲੇ ਤਾਂ ਸਮਾਨ ਵਾਪਸ ਲਵਾਂਗੇ ਅਸੀਂ।
ਠੀਕ ਆ। ਤੇ ਉਹਦਾ ਕਿਵੇਂ ਸਿਸਟਮ ਹੁੰਦਾ ਵੀ ਪੇਮੈਂਟ ਆਪਾਂ ਕੁਛ ਪਹਿਲਾਂ ਪਵਾਉਂਦੇ ਹਾਂ?
ਉਹ ਪੇਮੈਂਟ ਸਾਰੀ ਪਹਿਲਾਂ ਕਰਨੀ ਪੈਂਦੀ ਹੈ।
ਅੱਛਾ, ਪੇਮੈਂਟ ਸਾਰੀ ਪਹਿਲਾਂ ਕਰਨੀ।
ਹਾਂ, ਪੇਮੈਂਟ ਗੂਗਲ ਪੇ ਕਰ ਦਿਓ, ਉਹ ਵਾਪਸ ਕਰਕੇ ਆਪਣੀ ਪੇਮੈਂਟ ਲੈ ਲਓ ਜਾਂ ਸਮਾਨ ਦੂਆ ਲੈ ਲਓ।
ਜੇ ਸਮਾਨ ਕੋਈ ਦਿੱਕਤ ਆਵੇ ਉਹ ਵਾਪਸ ਹੋਊਗਾ? ਠੀਕ ਆ।
ਉਹ
ਵੈਸੇ ਤਾਂ ਆਪਾਂ ਕਹਾਂਗੇ ਵੀ ਆ ਕੇ ਆਪਦਾ ਚੈੱਕ ਕਰਕੇ ਫੇਰ ਲੈ ਕੇ ਜਾਓ, ਹੈ ਨਾ?
ਅਸੀਂ ਵੀ ਵੈਸੇ ਰੱਖਣ ਵੇਲੇ ਵੀ ਅਸੀਂ ਜਿਹੜੇ ਕਸਟਮਰ ਨੂੰ ਦੂਰ ਭੇਜਣਾ ਆ, ਅਸੀਂ ਸਮਾਨ ਖੁਦ ਚੈੱਕ ਕਰਕੇ ਭੇਜਦੇ ਹਾਂ ਵੀ ਸਹੀ ਹੋਵੇ।
ਹੈ, ਬਸ ਠੀਕ ਆ,
ਹਾਂ, 100 ਵਿੱਚ ਕੋਈ ਸਮਾਨ ਜੇ ਗਲਤ ਨਿਕਲਦਾ ਵੀ ਹੈ ਤਾਂ ਉਹਦੀ ਆਪਣੀ ਫੁੱਲ ਗਾਰੰਟੀ ਸਾਡੀ ਹੈ।
ਠੀਕ ਆ ਸ਼ਕਤੀ ਬਾਈ।
ਹਾਂ,
ਤੇ ਬਈ ਇਹ ਸਾਧੂਗੜ੍ਹ ਆ, ਬਹੁਤ ਬੜਾ ਬਾਜ਼ਾਰ ਆ ਇਹ। ਤੇ ਸ਼ਕਤੀ ਬਾਈ ਨੇ ਦੁਕਾਨ ਆਪਣੀ, ਹੁਣ ਇਹ ਬਾਜ਼ਾਰ ਆ ਗਿਆ ਰਿਮਝਿਮ ਢਾਬਾ, ਇਹ ਇੱਧਰਲੀ ਸਾਈਡ ਜਦ ਆਪਾਂ ਰਾਜਪੁਰੇ ਤੋਂ ਸਰਹੰਦ ਨੂੰ ਜਾਂਦੇ ਹਾਂ, ਉਹ ਰਿਮਝਿਮ ਢਾਬਾ ਉਹਦੇ ਸਾਹਮਣੇ ਆ ਹੁਣ ਇਹ। ਪਹਿਲਾਂ ਉੱਧਰਲੀ ਸਾਈਡ ਹੀ ਸੀਗੀ ਇਹ ਆਪਣੀ ਦੁਕਾਨ, ਤੇ ਹੁਣ ਇੱਧਰਲੀ ਸਾਈਡ ਆ ਗਈ। ਤੇ ਗੱਡੀਆਂ ਜਿੰਨੀਆਂ ਵੀ ਖੜੀਆਂ ਬਈ ਤੁਹਾਡੇ ਸਾਹਮਣੇ ਆ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਮੇਰੀ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਨੂੰ, ਤੇ ਤਾਂ ਨਵੀਆਂ ਨਵੀਆਂ ਵੀਡੀਓ ਦੇਖ ਸਕੋਗੇ ਤੁਸੀਂ। ਤੇ ਇਹ ਓਰੀਜਨਲੀ ਆ ਬਈ, ਇਹਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਕਈ ਵਾਰ ਕਿਸੇ ਨੂੰ ਬੋਡੀ ਲਾਈਨ ਦਾ ਸਮਾਨ ਚਾਹੀਦਾ ਹੁੰਦਾ, ਕਿਉਂਕਿ ਲਾਈਟਾਂ ਵਗੈਰਾ ਡਿੱਗੀ ਹੋ ਗਿਆ ਕੁਛ, ਹੈ ਨਾ, ਬਹੁਤ ਚੀਜ਼ਾਂ ਜੋ ਵੀ ਤੁਹਾਨੂੰ ਦਿਖਦੀਆਂ ਚਾਹੀਦੀਆਂ ਤੁਸੀਂ ਫੋਨ ਕਰ ਲਿਓ। ਤੇ ਆਪਾਂ ਚੱਲਦੇ ਹਾਂ ਉੱਧਰਲੀ ਸਾਈਡ, ਤੁਹਾਨੂੰ ਮੈਂ ਹੁਣ ਦਿਖਾਉਂਦਾ ਟਰਬੋ ਵਗੈਰਾ ਬਹੁਤ ਚੀਜ਼ਾਂ ਪਈਆਂ ਨੇ ਇੱਧਰ। ਸਾਈਡ ਬੰਪਰ ਹੋ ਗਏ ਪੁਰਾਣੇ, ਇਹ ਤਾਂ ਮੇਰੇ ਨਾਲ ਡੈਮੇਜ ਹੀ ਨੇ। ਤੇ ਕੀ ਦਿਖਾਉਣ ਲੱਗੇ ਹੋ ਸ਼ਕਤੀ ਵੀਰੇ ਹੁਣ?
ਇਹ ਆਪਣੇ ਕੋਲ ਟਰਬੋ, ਹਾਂ, ਇਹ ਟਰਬੋ ਪਈਆਂ ਨੇ ਆਪਣੇ ਕੋਲ ਕਾਫੀ ਸਾਰੀਆਂ।
ਅੱਛਾ, ਟਰਬੋ।
ਆਹ ਦੇਖੋ ਇਟਿਓਸ ਦੀ, ਇਟਿਓਸ ਦੀ ਟਰਬੋ ਜੇ ਕਿਸੇ ਕਸਟਮਰ ਨੂੰ ਚਾਹੀਦੀ ਹੋਵੇ ਤੇ ਜਮਾਂ ਹੀ ਬ੍ਰੈਂਡ ਨਿਊ ਕੰਡੀਸ਼ਨ ਦੀ ਟਰਬੋ ਹੈ।
ਅੱਛਾ, ETO ਦੀ ਹੈ ਇਹ। ਠੀਕ ਆ। ਇਹ ਕਿੰਨੇ ਕੁ ਦੀ ਦੇ ਦੋਗੇ ਬਾਈ?
ਇਟਿਓਸ ਦੀ ਟਰਬੋ 7000 ਰੁਪਏ ਦੀ ਰੇਂਜ 'ਚ ਦੇ ਦਿੰਦੇ ਮਾਨ ਤਾਂ ਜੋ ਤੁਹਾਡੀ ਕੋਈ ਵੀਡੀਓ ਦੇਖ ਕੇ ਆਊ, ਹੋਰ ਕਰ ਦਾਂਗੇ ਆਪਾਂ ਮਾਨ ਤਾਂ।
ਹੋਰ ਕਰ ਦੋਗੇ ਮਾਨਤਾਨ? ਬਸ ਠੀਕ ਆ, ਜਿਹਨੇ ਕਹਿ ਤਾ ਵੀ ਪ੍ਰਿੰਸ ਦੀ ਵੀਡੀਓ ਦੇਖੀ ਆ ਵੀ ਮਾਨਤਾਨ ਹੋ ਜਾਊਗਾ ਤੁਹਾਨੂੰ।
ਹਾਂ, ਇਹ ਸਕੋਡਾ ਦੀ ਟਰਬੋ।
ਇਹ ਸਕੋਡਾ ਦੀ ਪਈ ਆ ਟਰਬੋ। ਇਹ ਰਿਪੇਅਰ ਹੋਈਆਂ ਹੋਈਆਂ ਕਿ?
ਨਹੀਂ ਨਹੀਂ ਭਾਜੀ, ਜਨ ਗੱਡੀ ਦੇ ਵਿੱਚੋਂ ਖੁੱਲੀਆਂ ਹੋਈਆਂ ਨੇ।
ਅੱਛਾ, ਜੈਨੂਅਨ ਹੀ ਨੇ ਇਹ।
ਹਾਂ ਹਾਂ, ਗੱਡੀ ਦੇ ਵਿੱਚੋਂ ਖੋਲ ਕੇ ਰੱਖੇ ਆ।
ਓਕੇ।
ਆਹ ਕੰਪਰੈਸ਼ਰ ਪਏ ਆ ਆਪਣੇ ਕੋਲ।
ਕੰਪਰੈਸ਼ਰ ਸਾਰੀਆਂ ਗੱਡੀਆਂ ਦੇ ਹੀ ਨੇ ਕਿ?
ਹਾਂ, ਤਕਰੀਬਨ ਬਹੁਤ ਸਾਰੀ ਗੱਡੀਆਂ ਦੇ ਪਏ ਆ, ਜਿਵੇਂ ਵੀ ਕਿ ਆਲਟੋ ਹੋ ਗਈ, ਸਕੋਡਾ ਹੋ ਗਈ, ਲਾਰਾ ਹੋ ਗਈ, ਵੈਂਟੋ ਹੋ ਗਈ, ਠੀਕ ਹੈ, ਵੋਲਕਸਵੈਗਨ ਦੀ ਗੱਡੀਆਂ ਦੇ ਤਕਰੀਬਨ ਸਾਰੀਆਂ ਦੀ ਹੈਗੇ ਆ।
ਕਿਉਂਕਿ ਹੈ ਠੀਕ ਆ, ਕਿਉਂਕਿ ਹੁਣ ਗਰਮੀ ਆ ਗਈ, ਕੰਪਰੈਸ਼ਰ ਤਾਂ ਚਾਹੀਦੇ ਹੀ ਨੇ ਇਹ।
ਹਾਂ, ਕਰੂਜ਼ ਦਾ ਵੀ ਪਿਆ ਆ।
ਓਕੇ,
ਹਾਂ, ਇਹ ਆਪਣੇ ਇੱਧਰ ਪਏ ਆ, ਕੀ ਨਾਲ ਲੈਂਦੇ ਨੇ,
ਇਹ ਚੈੱਕ ਕਰ ਲਓ ਬਈ ਸਾਰੇ।
ABS। ਹਾਂ, ABS ਪਏ ਨੇ ਆਪਣੇ ਕੋਲ ਤਕਰੀਬਨ, ਵੈਂਟੋ, ਪੋਲੋ, ਲੌਰਾ, ਪਸਾਟ, ਜੈਟਾ, ਠੀਕ ਹੈ, ਤਕਰੀਬਨ ਸਾਰੀਆਂ ਵੱਡੀਆਂ ਗੱਡੀਆਂ ਦੇ ਪਏ ਹੋਏ ਆ।
ਇਹ ਕਿਹਦਾ ਵੀਰੇ ਇਹ? ਅੱਛਾ ਅੱਛਾ, ABS ਨੇ ਇਹ।
ਹਾਂ, ABS ਨੇ, ਜੇ ਕਿਸੇ ਨੂੰ ਚਾਹੀਦਾ ਹੁੰਦਾ ਆ।
ਠੀਕ ਹੈ, ਹਾਂਜੀ ਹਾਂਜੀ।
ਤੇ ਪਾਵਰ ਸਟੀਅਰਿੰਗ ਪੰਪ ਪਏ ਨੇ ਆਪਣੇ ਕੋਲ, ਯਾਨੀ ਕਿ ਬਹੁਤ ਸਮਾਨ ਹੈ ਉਰੇ।
ਇੱਧਰ ACM ਪਏ ਨੇ ਬਈ। ਇਹ ਵੀ ਗੱਡੀਆਂ ਦੇ ਸਾਰੀਆਂ ਦੇ ਨਹੀਂ ਹੈਗੇ ਜ਼ਿਆਦਾਤਰ।
ਹਾਂ ਹਾਂ ਹਾਂ, ਸਾਰੀਆਂ ਗੱਡੀਆਂ ਖੋਲ ਕੇ ਰੱਖਿਆ ਹੋਇਆ।
ਜੇ ਨਾ ਵੀ ਹੋਏ ਬਾਈ ਤੁਸੀਂ ਫੋਨ ਕਰ ਲਿਓ ਸ਼ਕਤੀ ਨੂੰ, ਕਿਤੇ ਨਾ ਕਿਤੇ ਤੁਹਾਨੂੰ ਦਵਾ ਦੂਗਾ ਇਹ।
ਹਾਂ, ਫੋਨ ਤੇ ਗੱਲ ਕਰ ਲਿਓ, ਕੰਟੈਕਟ ਕਰ ਲਿਓ।
ਹਾਂ,
ਹਾਂ, ਤੇ ਉਹਦੇ ਅਕੋਰਡਿੰਗ ਆ ਲਓ ਇੱਕ ਸਵਿਫਟ ਦਾ।
ਇਹ ਸਵਿਫਟ ਦਾ ਇਹ ਮਿਲਦਾ ਨਹੀਂ ਹੁੰਦਾ ਜ਼ਿਆਦਾਤਰ।
ਅੱਛਾ, ਕਰੋ ਬਈ ਚੈੱਕ, ਓਰੀਜਨਲ ਹੀ ਹੈ ਹਨਾ ਇਹ?
ਹਾਂ, ਇਹ ਓਰੀਜਨਲ ਭਾਜੀ, ਦੇਖੋ ਇੱਧਰ ਸਾਰਾ ਹੀ। ਇਹ 16 ਮਾਡਲ ਦਾ ਨਾਲੇ।
ਇਹ ਕਿੰਨੇ ਕੁ ਦਾ ਦੋਗੇ ਇਹ?
ਇਹ ਆਪਾਂ ਸਾਡੇ ਕੋਲੇ ਸਾਨੂੰ 4500 ਰੁਪਏ ਦਾ ਮਿਲ ਜਾਣਾ ਹੈ।
ਅੱਛਾ
ਮਾਰਕੀਟ ਰੇਟ ਇਹਦਾ 10,000 11,000 ਹੈ, ਆਪਾਂ 4500 ਰੁਪਏ ਦਾ ਦੇ ਦਿੰਦੇ ਹਾਂ।
ਅੱਛਾ, ਆਪਾਂ 4500 ਰੁਪਇਆ ਦੇ ਦੇਣਾ।
ਇਹ 16 ਮਾਡਲ ਦਾ ਨਾਲੇ।
ਠੀਕ ਹੈ, 16 ਮਾਡਲ ਦਾ ਇਹ।
ਹਾਂ ਹਾਂ
ਕਰ ਲਓ ਬਈ ਕੰਡੀਸ਼ਨ ਚੈੱਕ, ਓਰੀਜਨਲ ਹੀ ਆ, ਜਿਵੇਂ ਵੀ ਗੱਡੀ ਚੋਂ ਕੱਢਿਆ ਵਾ ਇਹ, ਕੋਈ ਛੇੜਖਾਨੀ ਨਹੀਂ ਕਰੀ ਹੋਈ ਆ ਇਹਦੇ ਨਾਲ।
ਹਾਂ, ਜਿਵੇਂ ਗੱਡੀ 'ਚ ਲੱਗਿਆ
ਤੇ ਹਾਂਜੀ ਬਾਈ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਸ਼ਕਤੀ ਬਾਈ ਕੋਲ ਜਿਹੜਾ ਜਿਹੜਾ ਇਸ ਟਾਈਮ ਸਮਾਨ ਪਿਆ ਆਪਾਂ ਨੂੰ ਤੁਹਾਨੂੰ ਸਾਰਾ ਦਿਖਾਤਾ। ਤੇ ਸ਼ਕਤੀ ਵੀਰੇ, ਜਿਹੜਾ ਵੀ ਮੇਰੀ ਕੋਈ ਵੀਡੀਓ ਦੇਖ ਕੇ ਆਊਗਾ, ਉਹਨੂੰ ਜਿੰਨਾ ਕੁ ਵੀ ਮਾਨ ਤਾਣ ਹੋਊਗਾ ਬਾਈ ਸ਼ਕਤੀ ਬਾਈ ਕਰੂਗਾ, ਤੇ
ਪੂਰਾ ਪੂਰਾ ਭਾਜੀ, ਕੋਈ ਗੱਲ ਨਹੀਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਆਪਾਂ ਫੁੱਲ ਮਾਣ ਤਾਣ ਕਰਾਂਗੇ।
ਮਾਨ ਤਾਣ ਪੂਰਾ ਹੋਊਗਾ ਬਾਈ। ਤੇ ਜਿੰਨਾ ਹੁਣ ਆਪਣੇ ਕੋਲ ਗੱਡੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਖੜੀਆਂ ਨੇ ਬਾਈ ਇਸ ਟਾਈਮ ਆਪਣੇ ਕੋਲ, ਉਹਨਾਂ ਦਾ ਤੁਹਾਨੂੰ ਸਮਾਨ ਦਿਖਾਤਾ। ਬਾਕੀ ਜਿਹੜੀ ਗੱਡੀ ਦਾ ਤੁਹਾਨੂੰ ਚਾਹੀਦਾ ਹੋਊਗਾ, ਤੁਸੀਂ ਇੱਕ ਵਾਰੀ ਸ਼ਕਤੀ ਨੂੰ ਫੋਨ ਕਰ ਲਿਓ, ਉਹ ਤੁਹਾਨੂੰ ਕਿਤੇ ਨਾ ਕਿਤੇ ਅਰੇਂਜਮੈਂਟ ਕਰਾ ਦੂਗਾ ਜਿਹੜਾ ਤੁਹਾਨੂੰ ਕੋਈ ਸਮਾਨ ਚਾਹੀਦਾ ਹੋਊਗਾ। ਤੇ WhatsApp ਤੇ ਮੈਸੇਜ ਕਰਾ ਲਿਆ ਕਰ ਸ਼ਕਤੀ ਵੀਰੇ, ਜੋ ਵੀ ਹੁੰਦਾ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਦਿਆ ਕਰੋ ਵੀ ਭਾਈ ਸਾਨੂੰ ਆਹ ਸਮਾਨ ਚਾਹੀਦਾ, ਉਹ ਸ਼ਕਤੀ ਵੀਰਾ ਤੁਹਾਨੂੰ ਦੱਸ ਦਿਆ ਕਰੂਗਾ।
ਹਾਂ ਹਾਂ, ਜੇ ਅਸੀਂ ਫੋਨ ਨਾ ਕੋਈ ਅਟੈਂਡ ਕਰੇ ਤਾਂ ਸਾਨੂੰ WhatsApp 'ਤੇ ਮੈਸੇਜ ਕਰ ਦਿਓ, ਅਸੀਂ ਮੈਸੇਜ ਸੀਨ ਕਰਕੇ ਨਾਲ ਹੀ ਤੁਹਾਨੂੰ ਰਿਪਲਾਈ ਦੇ ਦੇਵਾਂਗੇ।
ਹਾਂ, ਤੇ ਹਾਏ ਹੈਲੋ ਦੇ ਮੈਸੇਜ ਨਾ ਕਰਿਆ ਕਰੋ, ਜਿਹੜਾ ਤੁਹਾਨੂੰ ਸਮਾਨ ਚਾਹੀਦਾ ਹੁੰਦਾ ਉਹ ਲਿਖ ਕੇ ਪਾ ਦਿਆ ਕਰੋ, ਭਾਵੇਂ ਰਿਕਾਰਡਿੰਗ ਸੁੱਟ ਦਿਆ ਕਰੋ ਵੀ ਭਾਈ ਸ਼ਕਤੀ ਵੀਰੇ ਆਹ ਸਾਨੂੰ ਸਮਾਨ ਚਾਹੀਦਾ।
ਹਾਂ ਹਾਂ।
ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਮੇਰੀ ਆਈਡੀ ਹੈ ਬਾਈ ਉਹ 'ਤੇ। ਤੇ ਮਿਲਦੇ ਬਾਈ ਆਪਾਂ ਅਗਲੀ ਵੀਡੀਓ 'ਚ। ਠੀਕ ਆ ਸ਼ਕਤੀ ਬਾਈ, ਸ਼ੁਕਰੀਆ ਤੇਰਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।